ਰਾਹੀਬ ਜੀ ਸਤਨਾਮ ਵਾਹਿਗੁਰੂ ਰਾਹੀਬ ਜੀ ਕਿਆਨ ਧਿਆਨ ਸ਼ਿਗਰਤ ਨਾ ਜਾਣਾ ਸਾਰਾ ਜਨਨ ਬੱਬੀ ਗੁੰਡਾ ਸਤ ਗੁਰੂ ਨਾਨਕ ਜੀ ਨੇ ਕਰ ਰਾਖੀ ਜਿੰਦ ਪਾਰ ਬਯੰਤ ਸੁਆਮੀ ਅੰਦਰ ਮੇ ਕੁਤਿਵੇ ਬਾਤ ਦੇ ਸੁਣ ਕੇ ਮੈਂ ਸੇ ਫਾਤਕੀ ਜੋ ਪ੍ਰੀਤ ਮੁਗਤ ਕੁਤਾਰੇ ਪਾਹਲ ਪਾਰਿਂਕਾਰੇ ਨਾਲਿ ਜੀਵਨ ਜਿਵਨ ਦਾਈ ਅੱਲਾ ਸਦਾ ਬਨਹਾਰੇ ਸਤਨਾਮ ਵਾਹਿਗੁਰੂ ਸਾਹਿਬ ਜੀ ਦਾ ਪੰਜਵਾ ਅਵਲਾਸੀ ਜੀਨ ਕੋ ਦਾਤਾ ਸਿਮਰਤ ਸਭ ਮਾਲਕ ਕੋਈ ਉਹਨਿੰਦਾਨ ਪਗ ਤਨ ਕੋ ਵੰਦਨ ਬੇਲਾ ਪਵ ਕੋਈ ਅਵਲਾਸੀ ਜੀਨ ਕੋ ਦਾਤਾ ਸਭ ਮਾਲਕੁ ਕੋਈ ਉਦਨੀ ਦਾ ਭਗਤਨ ਕੋ ਵਰਤਨ ਇਲਾਪਾ ਮੈਂ ਕੋਈ ਮੇਰੇ ਮਨ ਜਪੁ ਗੁਰੁ ਪਾਲ ਪ੍ਰਭ ਸੁਈ ਜਾਗਿ ਛੰਦ ਪਾਇ ਸੁਖ ਪਾਈਐ ਹੋ ਰੇ ਭੂਖ ਨਾ ਹੋਈ ਰਹਾ ਬੜ ਭਾਗੀ ਸਾਧ ਸੰਗ ਪ੍ਰਾਪਤ ਇਹੇ પેટ ਤੋਂ ਦੁਰਬੰਧ ਹੋਈ ਇਹਨੇ ਕੀ ਕੂਰ ਨਾਨਕ ਦਾ ਤ੍ਰਵਸ ਇਹਨਾਂਾਰੇ ਨਾਮੁਰਤ ਪਰੋ the